ਕਿੰਨੀ ਵਧੀਆ ਘੁੰਮਣ ਲੱਗ ਗਈ, ਚੈੱਕ ਕਰ ਸਕਦੇ ਹੋ ਤੁਸੀਂ। ਇਹਨੂੰ ਤੁਸੀਂ ਇੱਕ ਵਾਰੀ ਚੰਗੀ ਤਰ੍ਹਾਂ ਘੁਮਾ ਕੇ ਦੇਖਣੀ ਹੈ, ਠੀਕ ਹੈ। ਕਈ ਵਾਰੀ ਉਸੇ ਜਗ੍ਹਾ ਤੇ ਜਾ ਕੇ। ਲੈ ਵੀ ਦੋਸਤੋ, ਤੁਹਾਨੂੰ ਅੱਜ ਦੇਵਾਂਗੇ ਛੋਟੀ ਜਿਹੀ ਜਾਣਕਾਰੀ। ਜਿਵੇਂ ਕਿ ਆਪਣਾ ਮੀਟਰ ਹੁੰਦਾ, ਇਹਦੀ ਰੀਡਿੰਗ ਚੱਲਣੋਂ ਹਟ ਜਾਂਦੀ ਹੈ। ਆ ਦੇਖ ਸਕਦੇ ਹੋ ਬਈ, ਕੱਲੀ ਸੂਈ ਚੱਲੀ ਜਾਂਦੀ ਹੁੰਦੀ ਹੈ, ਰੀਡਿੰਗ ਨਹੀਂ ਚੱਲਦੀ। ਚੈੱਕ ਕਰੋ, ਠੀਕ ਹੈ ਬਈ। ਤੇ ਸੂਈ ਚੱਲਦੀ ਹੈ ਕੱਲੀ, ਰੀਡਿੰਗ ਨਹੀਂ ਚੱਲਦੀ। ਜਿੰਨਾ ਮਰਜ਼ੀ ਭਜਾ ਲਓ, ਹੈਂ। ਜਿੰਨਾ ਮਰਜ਼ੀ ਭਜਾ ਲਓ, ਪਰ ਜਿਹੜੀ ਇਹਦੀ ਰੀਡਿੰਗ ਹੈ ਉੱਥੇ ਹੀ ਖੜੀ ਹੈ। ਇਹਨੂੰ ਠੀਕ ਕਰਕੇ ਦਿਖਾਵਾਂਗੇ, ਜਿਵੇਂ 5 ਮਿੰਟਾਂ ਵਿੱਚ ਠੀਕ ਕਰ ਸਕਦੇ ਹੋ ਤੁਸੀਂ, ਘਰੇ ਠੀਕ ਕਰ ਸਕਦੇ ਹੋ ਬਈ। ਜਿਹੜਾ 1000 1200 ਦਾ ਮੀਟਰ ਹੈ, ਤੁਹਾਡਾ ਬਚ ਸਕਦਾ ਹੈ। ਇੱਕ ਛੋਟੀ ਜਿਹੀ ਟ੍ਰਿਕ ਲਾਵਾਂਗੇ, ਉਹਦੇ ਨਾਲ ਤੁਸੀਂ ਵੀ ਠੀਕ ਕਰ ਸਕਦੇ ਹੋ ਬਈ। ਆ ਜਾਓ, ਹੁਣ ਮੀਟਰ ਖੋਲਦੇ ਹਾਂ, ਖੋਲ ਕੇ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਹੜੀ ਚੀਜ਼ ਹੈ। ਬਿਨਾਂ ਨਵੀਂ ਚੀਜ਼ ਪਾਏ ਤੋਂ ਏਸੀ ਮੀਟਰ ਨਾਲ ਓਕੇ ਦੇ ਗ੍ਰੇਡ ਚੱਲੂ ਬਈ। ਲੈ ਵੀ ਹੁਣ ਆਪਾਂ ਮੀਟਰ ਖੋਲਾਂਗੇ, ਉਹ ਕਿਹੜੀ ਚੀਜ਼ ਹੈ ਜਿਹਦੇ ਨਾਲ ਜਿਹੜਾ ਆਪਣਾ ਮੀਟਰ ਹੈ ਉਹ ਸਹੀ ਹੋ ਜਾਣਾ ਹੈ। ਕਿਉਂਕਿ ਅਸੀਂ ਕਵਰ ਵਗੈਰਾ ਖੋਲ੍ਹੇ ਨੇ ਜਿਹੜੇ, ਉਹ ਤਾਂ ਖੋਲ੍ਹੇ ਨੇ ਕਿਉਂਕਿ ਵੀਡੀਓ ਵੱਡੀ ਹੋਣੀ ਸੀ। ਤੇ ਮੀਟਰ ਹੁਣ ਚੈੱਕ ਕਰਾਏ ਨੇ, ਉਹੀ ਮੀਟਰ ਹੈ ਵੀਰੇ, ਠੀਕ ਹੈ, 00 ਵਾਲਾ ਚੈੱਕ ਕਰ ਸਕਦੇ ਹੋ। ਤੁਹਾਨੂੰ ਨੁਕਸ ਵੀ ਦਿਖਾਵਾਂਗੇ ਵੀ ਨੁਕਸ ਪੈਂਦਾ ਕਿੱਥੇ ਹੈ, ਕਿਵੇਂ ਪੈਂਦਾ ਇਹ, ਉਹ ਚੀਜ਼ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਵੀਡੀਓ ਦੇ ਵਿੱਚ। ਲੈ ਵੀ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਆਪਣੇ ਨਾਲ ਖਿੱਚ ਦਿਓ ਕਾਟਾ ਕਰਾਂ, ਕਿਉਂਕਿ ਇਸ ਤਰ੍ਹਾਂ ਦੀ ਵੀਡੀਓ ਤੁਹਾਨੂੰ ਹੋਰ ਵੀ ਦਿਖਾਵਾਂਗੇ ਤੇ ਹੋਰ ਵੀ ਬਾਈਆਂ ਦੇ ਕੰਮ ਆ ਜਾਣ ਤੇ ਤੁਹਾਡੇ ਤਾਂ ਕੰਮ ਆਉਣੇ ਆਉਣੇ, ਤੁਸੀਂ ਦੇਖ ਰਹੇ ਹੋ, ਤੇ ਹੋਰ ਬਾਈਆਂ ਦੇ ਵੀ ਕੰਮ ਆਵੇ। ਲੈ ਤੁਹਾਨੂੰ ਦਿਖਾਉਂਦੇ ਆ ਵੀ ਕਿਹੜਾ ਪੁਆਇੰਟ ਆ ਉਹ ਜਿਹਦੇ ਨਾਲ ਤੁਹਾਡਾ ਮੀਟਰ ਹੋ ਜੂ ਓਕੇ ਬਾਈ, ਕਿਹੜੀ ਚੀਜ਼ ਹੈ। ਤੇ ਲਾਈਕ ਵਾਲਾ ਬਟਨ ਜ਼ਰੂਰ ਦੱਬਿਓ ਖਿੱਚ ਕੇ ਜੇ। ਤੁਹਾਨੂੰ ਫ੍ਰੀ ਦੇ ਵਿੱਚ ਮੀਟਰ ਠੀਕ ਕਰਨਾ ਸਿਖਾਵਾਂਗੇ ਅੱਜ। ਇੱਕ 5 ਮਿੰਟਾਂ ਦੇ ਵਿੱਚ ਤੁਹਾਨੂੰ ਮੀਟਰ ਚੱਲਦਾ ਕਿਵੇਂ ਚੱਲਦਾ ਹੁੰਦਾ, ਕਿਹੜੀ ਚੀਜ਼ ਹੈ ਜਿਹੜੀ ਖਰਾਬ ਹੋ ਜਾਂਦੀ ਹੈ ਜਿਹਦੇ ਕਾਰਨ ਆਪਣਾ ਮੀਟਰ ਨਹੀਂ ਚੱਲਦਾ ਵੇ, ਉਹ ਚੀਜ਼ ਦੱਸਾਂਗੇ ਤੁਹਾਨੂੰ ਅੱਜ। ਲੈ ਮਸ਼ੀਨ ਆਪਾਂ ਬਾਹਰ ਕੱਢ ਲਈ, ਆ ਜਾਓ ਫਿਰ ਇੱਧਰਲੀ ਸਾਈਡ ਲਿਆ ਕੇ, ਇੱਧਰ ਚੈਨਲ ਪੈਂਦਾ ਵਧੀਆ, ਤੇ ਇੱਧਰ ਆ ਜਾਓ। ਲੈ ਵੀ ਤੁਹਾਨੂੰ ਦੱਸੀਏ ਵੀ ਕਿਉਂ ਨਹੀਂ ਚੱਲ ਰਿਹਾ ਮੀਟਰ। ਜਿਹੜੀ ਆਹ ਰਾਡ ਹੁੰਦੀ ਆ ਆਹ, ਇਹ ਇਹਨੂੰ ਜਾਂਦੀ ਹੈ, ਠੀਕ ਹੈ ਜੀ। ਇਹ ਗਾਹਾਂ ਜਾ ਕੇ ਆਹ ਗਰਾਰੀ ਨਾਲ ਅਟੈਚ ਹੁੰਦੀ ਹੈ, ਫੇਰ ਜਾ ਕੇ ਆਹ ਰੀਡਿੰਗ ਹੈ ਜਿਹੜੀ ਇਹ ਨਾਲ ਘੁੰਮਦੀ ਹੈ, ਠੀਕ ਹੈ ਜੀ। ਇਹ ਆਪਾਂ ਹੁਣ ਘੁਮਾ ਕੇ ਦਿਖਾਉਂਦੇ ਤੁਹਾਨੂੰ। ਜਦੋਂ ਆਪਾਂ ਐਂ ਘੁਮਾਉਂਦੇ ਆ ਨਾ, ਜਿਹੜੀ ਆਹ ਰਾਡ ਹੈ, ਬਰਮ ਹੈ, ਕਹਿਣ ਦਾ ਭਾਵ ਇਹ ਚੱਲ ਨਹੀਂ ਰਹੀ, ਕਿਉਂਕਿ ਇਹਦੇ ਜਿਹੜੇ ਦੰਦੇ ਤੇ ਉਹ ਖਰਾਬ ਹੋ ਗਏ। ਤੁਸੀਂ ਕੀ ਕਰਨਾ ਹੈ, ਇਹਨੂੰ ਹਲਕੀ ਜਿਹੀ ਨਾ ਇੱਕ ਸਾਈਡ ਤੇ ਕਰਕੇ ਇੱਕ ਵਾਰੀ ਘੁਮਾ ਲਿਓ ਇਹਨੂੰ। ਆਪਾਂ ਘੁਮਾ ਕੇ ਨਾ ਫਿਰ ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਸੈੱਟ ਹੋ ਜੂ। ਤੁਹਾਨੂੰ ਦੰਦੇ ਵੀ ਦਿਖਾਉਂਦੇ ਆ ਵੀ ਮਰੇ ਪਏ ਨੇ ਕਿ ਜਾਂ ਨਹੀਂ ਮਰੇ ਪਏ। ਇਸ ਤਰ੍ਹਾਂ ਘੁਮਾ ਲਿਓ ਹਲਕਾ ਹਲਕਾ, ਧਿਆਨ ਨਾਲ ਘੁਮਾਉਣਾ, ਕਿਉਂਕਿ ਨਹੀਂ ਇਹ ਰਬੜ ਦੀ ਆ, ਖਰਾਬ ਵੀ ਹੋ ਜਾਂਦੀ ਹੈ।
ਆ ਦੇਖ ਸਕਦੇ ਹੋ ਬਈ, ਗਰਾਰੀ ਘੁੰਮ ਰਹੀ ਹੈ, ਤੁਹਾਨੂੰ ਦਿਖਾਈਏ। ਤੇ ਇਹਦੇ ਜਿਹੜੇ ਦੰਦੇ ਸੀ ਨਾ, ਆ ਦੇਖੋ, ਉਹ ਖਰਾਬ ਹੋ ਚੁੱਕੇ ਨੇ, ਦੰਦੇ ਨੇ ਜਿਹੜੇ ਖਰਾਬ ਹੋ ਚੁੱਕੇ। ਹੁਣ ਗਰਾਰੀ ਘੁੰਮਦੀ ਦੇਖੋ, ਥੋੜੀ ਹਲਕੀ ਹਲਕੀ ਘੁੰਮ ਰਹੀ ਹੈ ਨਾ, ਆ ਰਿਹਾ ਗੇੜਾ। ਆਹ ਗਰਾਰੀ ਇਹਨੂੰ ਘੁਮਾਊਗੀ ਤੇ ਆਹ ਇਹਨੂੰ ਘੁਮਾਊਗੀ, ਠੀਕ ਹੈ। ਫਿਰ ਜਿਹੜੀ ਇਹਦੀ ਰੀਡਿੰਗ ਹੈ ਉਹ ਚੱਲੂਗੀ। ਆਹ ਦੇਖੋ ਜੀ, ਕਿਉਂਕਿ ਉਹ ਦੰਦੇ ਖਰਾਬ ਹੋ ਚੁੱਕੇ ਨੇ। ਇਹਨੂੰ ਤੁਸੀਂ ਕੀ ਕਰਨਾ ਹੈ, ਕਿਸੇ ਵੀ ਪੇਚਕਸ ਨਾਲ ਜਾਂ ਕਿਸੇ ਚੀਜ਼ ਨਾਲ ਇਸ ਤਰ੍ਹਾਂ ਕਰ ਲੈਣਾ ਇੱਕ ਵਾਰੀ, ਕਿਉਂਕਿ ਜਿਹੜੇ ਟੱਕ ਨੇ ਨਾ, ਉਹ ਪੂਰੇ ਸਹੀ ਹੋ ਜਾਣ ਮਾੜੇ ਮਾੜੇ। ਤੇ ਇਦਾਂ ਹੀ ਨਹੀਂ ਠੀਕ ਹੋਣੇ, ਪੂਰੀ ਵੀਡੀਓ ਦੇਖਿਓ, ਤੁਹਾਨੂੰ ਹੋਰ ਵੀ ਟ੍ਰਿਕ ਦੱਸਦੇ ਹਾਂ ਇਹਦੇ ਵਿੱਚ। ਆਪਾਂ ਇਹਨੂੰ ਇੱਕ ਵਾਰ ਦੰਦੇ ਸਹੀ ਕਰ ਲਾਂਗੇ ਤੇ ਸਾਰੇ ਦੰਦੇ ਇਦਾਂ ਹੀ ਪੇਚਕਸ ਨਾਲ ਸੈੱਟ ਹੋ ਜਾਣਗੇ, ਠੀਕ ਹੈ। ਫਿਰ ਤੁਸੀਂ ਕਰਨਾ ਕੀ ਹੈ, ਜਿਹੜੀ ਆਹ ਪੱਤੀ ਹੈ, ਜਿਹੜੀ ਆਹ ਪੱਤੀ ਦੇਖ ਰਹੇ ਹੋ ਤੁਸੀਂ, ਇਹਦੇ ਉੱਪਰ ਹਲਕੀ ਸੱਟ ਲਾਉਣੀ ਹੈ ਇੱਧਰ ਨੂੰ। ਜਿਹੜੇ ਗਰਾਰੀ ਦੇ ਦੰਦੇ ਉਰੋਂ ਥੋੜੇ ਖਰਾਬ ਹੋਏ ਨਾ, ਉਹ ਇੱਧਰ ਨੂੰ ਆ ਜਾਏ, ਕਿਉਂਕਿ ਜਿਹੜੀ ਆਪਣੀ ਰੀਡਿੰਗ ਹੈ ਉਹ ਸਹੀ ਤਰੀਕੇ ਨਾਲ ਚੱਲੇ। ਤੁਸੀਂ ਸੱਟ ਲਾਉਣੀ ਹੈ ਥੋੜੀ ਜਿਹੀ ਆਹ ਪੱਤੀ ਤੇ, ਕਿਉਂਕਿ ਇਸ ਤਰ੍ਹਾਂ ਘੁਮਾ ਕੇ ਵੀ ਦੇਖਿਓ, ਕਈ ਵਾਰੀ ਗਰਾਰੀ ਜਾਮ ਨਾ ਹੋ ਜਾਏ। ਆਹ ਦੇਖੋ ਜੀ, ਗਰਾਰੀ ਕਿੰਨੀ ਵਧੀਆ ਘੁੰਮਣ ਲੱਗ ਗਈ, ਚੈੱਕ ਕਰ ਸਕਦੇ ਹੋ ਤੁਸੀਂ। ਇਹਨੂੰ ਤੁਸੀਂ ਇੱਕ ਵਾਰੀ ਚੰਗੀ ਤਰ੍ਹਾਂ ਘੁਮਾ ਕੇ ਦੇਖਣੀ ਹੈ, ਠੀਕ ਹੈ। ਕਈ ਵਾਰੀ ਉਸੇ ਜਗ੍ਹਾ ਤੇ ਜਾ ਕੇ ਖੜ ਜਾਂਦੀ ਹੁੰਦੀ ਹੈ, ਇਹ ਪ੍ਰੋਪਰ ਘੁੰਮ ਰਹੀ ਹੈ। ਤੇ ਹੁਣ ਰੀਡਿੰਗ ਦੇਖ ਲਓ, ਚੈੱਕ ਕਰ ਸਕਦੇ ਹੋ। ਆਪਾਂ ਹੁਣ ਇਹ ਤਾਰ ਦੇ ਵਿੱਚ ਲਾਉਣੇ ਆ, ਚਲਾ ਕੇ ਦੇਖਦੇ ਹਾਂ ਵੀ ਰੀਡਿੰਗ ਚੱਲਦੀ ਹੈ ਜਾਂ ਨਹੀਂ ਚੱਲਦੀ। ਸਭ ਤੋਂ ਪਹਿਲਾਂ ਤੁਸੀਂ ਟਾਇਰ ਘੁਮਾ ਕੇ ਤਾਰ ਚੈੱਕ ਕਰਿਓ ਕਿ ਤਾਰ ਆਪਣੀ ਚੱਲ ਰਹੀ ਹੈ, ਠੀਕ ਹੈ। ਤੇ ਤਾਰ ਨੂੰ ਆਪਾਂ ਉਹਦੇ ਵਿੱਚ ਇੱਕ ਵਾਰੀ ਫਿੱਟ ਕਰ ਦਾਂਗੇ, ਫਿਰ ਆਪਾਂ ਰੀਡਿੰਗ ਚੈੱਕ ਕਰਦੇ ਹਾਂ ਵੀ ਇਹ ਸਹੀ ਚੱਲਦੀ ਹੈ ਕਿ ਨਹੀਂ ਚੱਲਦੀ। ਇੱਦਾਂ ਚੈੱਕ ਕਰ ਲਿਓ, ਜੇ ਗਰਾਰੀ ਨਾ ਘੁੰਮੇ ਨਾ, ਹੁਣ ਤੁਸੀਂ ਇੱਕ ਵਾਰੀ ਚੈੱਕ ਜ਼ਰੂਰ ਕਰ ਲਿਓ, ਠੀਕ ਹੈ ਜੀ। ਹਲਕੀ ਸੱਟ ਫੇਰ ਲਾ ਲਿਓ ਜੇ ਨਾ ਚੱਲੇ। ਆ ਦੇਖੋ ਜੀ, ਗਰਾਰੀ ਘੁੰਮ ਰਹੀ ਹੈ ਨਾ, ਇਹਨੂੰ ਇਸ ਤਰ੍ਹਾਂ ਤੁਸੀਂ ਚੈੱਕ ਕਰਨਾ ਜ਼ਰੂਰ। ਜਿੰਨ ਤੱਕ ਇਹ ਸਹੀ ਨਾ ਹੋਵੇ, ਉਦੋਂ ਤੱਕ ਤੁਸੀਂ ਇਹਨੂੰ ਮਾੜੀ ਮਾੜੀ ਸੱਟ ਲਾਉਣੀ ਰਹਿਣਾ, ਕਿਉਂਕਿ ਸਹੀ ਨਹੀਂ ਹੋਊਗਾ, ਆਵਾਜ਼ ਵੀ ਆਊਗੀ ਇਹਦੀ। ਲੈ ਵੀ ਆਹ ਦੇਖ ਸਕਦੇ ਹੋ, ਦੇਸੀ ਜੁਗਾੜ ਕਰ ਗਿਆ ਯਾਰਾਂ ਦਾ ਕੰਮ। ਕਿਵੇਂ ਚੱਲਦੀ ਆ ਬਰਮ ਹੁਣ, ਓਕੇ ਦੀ ਰਿਪੋਰਟ ਆ। ਜਿਹੜੀ ਰੀਡਿੰਗ ਹੈ ਉਹ ਵੀ ਤੁਹਾਨੂੰ ਦਿਖਾਉਂਦੇ ਆ ਉੱਪਰੋਂ। ਆ ਦੇਖ ਸਕਦੇ ਹੋ ਵੀ ਟਾਇਰ ਅਸੀਂ ਘੁਮਾ ਕੇ ਤੁਹਾਨੂੰ ਰੀਡਿੰਗ ਨਾਲ ਦੀ ਨਾਲ ਚੈੱਕ ਕਰਾਉਂਦੇ ਆ ਵੀ ਚੱਲਦੀ ਹੈ ਕਿ ਨਹੀਂ ਚੱਲਦੀ ਬਈ। ਲੈ ਵੀ, ਕਿਉਂ ਬਈ, ਚੱਲ ਗਈ? ਓਕੇ ਆ।
ਐਂ ਤਾਂ ਨਹੀਂ ਚੱਲਦੀ ਸੀ ਪਹਿਲਾਂ?
ਨਹੀਂ ਚੱਲਦੀ।
ਨਹੀਂ ਚੱਲਦੀ। ਲੈ ਵੀ ਕੁਛ ਨਹੀਂ ਪਾਇਆ, ਜਮਾ ਫ੍ਰੀ ਵਾਂਗੂ ਇਲਾਜ ਹੋ ਗਿਆ ਮੀਟਰ ਦਾ। ਤੁਸੀਂ ਵੀ ਕਰ ਸਕਦੇ ਹੋ ਕੰਮ, ਬਰੀਕ ਹੈ ਪਰ ਕਰਨਾ ਧਿਆਨ ਨਾਲ। ਲੈ ਵੀ ਕਿਤੇ ਨੁਕਸਾਨ ਕਰ ਲਓ ਸਾਡੇ ਮਗਰ ਲੱਗ ਕੇ, ਕਹਿਣਗੇ ਬਾਈ ਨੇ ਦੱਸਿਆ ਸੀ, ਕਿਉਂਕਿ ਸੱਟ ਤੁਸੀਂ ਲਾਉਣੀ ਹੈ ਨਾ ਵੀ ਕਿਸ ਤਰ੍ਹਾਂ ਲਾਉਣੀ ਹੈ। ਲੈ ਰੀਡਿੰਗ ਚੈੱਕ ਕਰ ਸਕਦੇ ਹੋ ਬਈ। ਲੈ ਬਾਕੀ ਤੁਹਾਨੂੰ ਪਤਾ ਹੀ ਹੈ ਵੀ ਫਿਟਿੰਗ ਕਿਵੇਂ ਕਰਨੀ ਹੈ, ਨਹੀਂ ਵੀਡੀਓ ਵੱਡੀ ਬਣ ਜਾਣੀ, ਤੁਹਾਨੂੰ ਫਿਟਿੰਗ ਦਾ ਤਰੀਕਾ ਵੀ ਦੱਸ ਦਾਂਗੇ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਬਈ, ਅਸੀਂ ਪੂਰੀ ਮਿਹਨਤ ਨਾਲ ਵੀਡੀਓ ਬਣਾਉਣੇ ਆ ਤੇ ਤੁਸੀਂ ਇੱਕ ਸ਼ੇਅਰ ਕਰ ਦਿਆ ਕਰੋ। ਆਪਾਂ ਇੰਨੇ ਟਾਈਮ ਦੀ ਕਲਾ ਜਿਹੜੀ ਸਾਡੀ ਹੁੰਦੀ ਹੈ, ਕਿਉਂਕਿ ਤੁਹਾਨੂੰ 1 ਮਿੰਟ 'ਚ ਦੱਸ ਦਿੰਦੇ ਆ। ਬਸ ਤੁਸੀਂ ਇੱਕ ਵੀਡੀਓ ਸ਼ੇਅਰ ਜ਼ਰੂਰ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਹੋਰ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਕਰ ਲਓ ਫੋਲੋ।